ਇੱਕ ਬੇਨਤੀ ਹੋਰ ਹੈ, ਉਹ ਇਹ ਹੈ ਭਾਈ ਰਿਸ਼ਤਿਆਂ ਦਾ ਸਤਿਕਾਰ ਕਰਨ ਲੱਗ ਜਾਓ। ਰਿਸ਼ਤਿਆਂ ਦਾ, ਆਪਾਂ ਜਿਹੜੀ ਗ੍ਰਸਤੀ ਵਿੱਚ ਰਹਿੰਦੇ, ਰਿਸ਼ਤਿਆਂ ਦਾ ਸਤਿਕਾਰ ਕਰੋ। ਬੇਨਤੀ ਹੈ, ਆਪਣੇ ਸੱਸ ਸਹੁਰੇ ਘਰ ਵਿੱਚ ਬਜ਼ੁਰਗਾਂ ਦਾ ਸਤਿਕਾਰ ਕਰੋ ਭੈਣੋ, ਇੱਜ਼ਤ ਨਾਲ ਬੁਲਾਓ ਉਹਨਾਂ ਨੂੰ, ਰੋਟੀ ਭੋਜਨ ਪ੍ਰਸ਼ਾਦਾ ਸਤਿਕਾਰ ਮਾਣ ਕਰੋ, ਆਪਣੇ ਸੱਸ ਸਹੁਰੇ ਦਾ ਸਤਿਕਾਰ ਕਰੋ। ਤੇ ਨਾਲ ਇਹ ਵੀ ਬੇਨਤੀ ਹੈ, ਜਿਹੜੇ ਸੱਸ ਸਹੁਰੇ ਉਹ ਵੀ ਆਪਣੀਆਂ ਨੌਹਾਂ ਦਾ ਧੀਆਂ ਵਾਂਗ ਸਤਿਕਾਰ ਕਰੋ। ਇਹ ਨਹੀਂ ਕਿ ਆਪਣੀਆਂ ਨੌਹਾਂ ਦਾ ਤਿਰਸਕਾਰ ਕਰੋ। ਉਹ ਵੀ ਬੱਚੀਆਂ ਘਰ ਛੱਡ ਕੇ ਤੁਹਾਡੇ ਘਰ ਵਿੱਚ ਆਈਆਂ ਨੇ। ਸਾਧ ਸੰਗਤ, ਜਿੱਥੇ ਸੱਸ ਨੌਂ ਦਾ ਸਤਿਕਾਰ ਕਰਨਾ ਨੌਂ ਦਾ ਫਰਜ਼ ਹੈ, ਉੱਥੇ ਸੱਸ ਸਹੁਰੇ ਦਾ ਫਰਜ਼ ਹੈ ਉਹ ਆਪਣੀਆਂ ਨੌਹਾਂ ਦਾ ਧੀਆਂ ਵਾਂਗ ਸਤਿਕਾਰ ਕਰੋ, ਬੱਚੀਆਂ ਵਾਂਗ ਸਨਮਾਨ ਕਰੋ। ਤੁਹਾਡੇ ਘਰ ਵਿੱਚ ਰਿਸ਼ਤੇ ਸਹੀ ਹੋਣਗੇ, ਆਪੇ ਹੀ ਨਾਮ ਜਪਣ ਨੂੰ ਦਿਲ ਕਰੇਗਾ। ਜਿਹਦੇ ਘਰ 'ਚ ਕਲੇਸ਼ ਹੈ, ਉਹਦਾ ਦਿਲ ਕਿੱਥੇ ਕਰਦਾ ਬਾਣੀ ਪੜ੍ਹਨ ਨੂੰ? ਨਾਮ ਜਪੋ, ਕਲੇਸ਼ ਨਹੀਂ ਵਧੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਔਰ ਦੂਜੀ ਗੱਲ, ਵਾਈਫ ਹਸਬੈਂਡ ਦਾ ਰਿਸ਼ਤਾ ਸਭ ਤੋਂ ਨੇੜੇ ਦਾ ਰਿਸ਼ਤਾ ਹੈ, ਪਤੀ ਪਤਨੀ ਦਾ। ਬੱਚੇ ਤੁਹਾਡੇ ਵੱਡੇ ਹੋ ਜਾਣਗੇ, ਪੜ੍ਹਾ ਦੋਗੇ, ਵਿਆਹ ਦੋਗੇ, ਤੇ ਬਾਅਦ ਚ ਕੀ ਹੁੰਦਾ? ਬੱਚੇ ਜੁਦੇ ਹੋ ਜਾਂਦੇ ਨੇ, ਕੋਈ ਬਾਹਰ ਚਲੇ ਜਾਂਦਾ। ਅੱਛਾ ਚਲੋ।